ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV। ਸੋ ਦੋਸਤੋ, ਅੱਜ ਮੈਂ ਪਹੁੰਚਾ ਹਾਂ ਮੁਕੇਰੀਆਂ ਦੇ ਪਿੰਡ ਚੱਕਵਾਲ ਵਿੱਚ, ਜਿੱਥੇ ਕਿ ਇੱਕ ਗਰੀਬ ਪਰਿਵਾਰ ਵਿੱਚੋਂ ਉੱਠਿਆ ਤੇ ਬਹੁਤ ਮਿਹਨਤ ਸਦਕਾ ਜਿਨ੍ਹਾਂ ਨੇ ਆਪਣਾ ਨਾਮ ਬਣਾਇਆ ਜੀ ਕਬੱਡੀ ਦੇ ਖੇਤਰ ਵਿੱਚ। ਸੋ ਮੈਂ ਗੱਲ ਕਰਾਂ ਜੀ ਕਮਾਂਡੋ ਚੱਕਵਾਲ ਵੀਰ ਦੀ। ਸੋ ਅੱਜ ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਖੇਡ ਕਬੱਡੀ ਬਾਰੇ ਤੇ ਹੋਰ ਵੀ ਜਿਹੜੀਆਂ ਐਕਟੀਵਿਟੀ ਉਹਨਾਂ ਦੀਆਂ ਹੈਗੀਆਂ ਉਹਦੇ ਬਾਰੇ। ਸੋ ਕਮਾਂਡੋ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਲਾਮ, ਸਤਿ ਸ਼੍ਰੀ ਅਕਾਲ, ਨਮਸਤੇ ਜੀ।
ਸੋ ਕਮਾਂਡੋ ਜੀ, ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਤੁਹਾਡੀ ਜਿਹੜੀ ਕਬੱਡੀ ਦੀ ਸ਼ੁਰੂਆਤ ਹੋਈ ਆ, ਇਹ ਕਿੱਥੋਂ ਹੋਈ ਤੁਹਾਡੀ?
ਇਹ ਭਾਜੀ ਪਿੰਡ ਤੋਂ ਹੀ ਜੀ।
ਤੇ ਜਿਹੜਾ ਤੁਸੀਂ ਜਦੋਂ ਖੇਡਣਾ ਸ਼ੁਰੂ ਕੀਤਾ ਤੇ ਕਿਹੜੇ ਕਿਹੜੇ ਮੁੰਡੇ ਤੁਹਾਡੇ ਨਾਲ ਖੇਡੇ?
ਭਾਜੀ ਮੇਰੇ ਨਾਲ ਆਪਣੇ 50 ਕਿਲੋ ਚ ਆਪਾਂ ਖੇਡੇ ਤੇ ਮੁੰਡੇ ਸੀ ਤਿੰਨ ਕੁ ਮੁੰਡੇ ਪਿੰਡ ਦੇ ਆ ਜੀ।
ਜੀ।
ਤੇ ਤਿੰਨ ਕੁ ਨਾਲ ਦੇ ਪਿੰਡ ਦੇ ਸੀ ਮੁੰਡੇ।
ਜੀ।
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਖੇਡਣਾ ਸ਼ੁਰੂ ਕੀਤਾ ਉਦੋਂ ਮਤਲਬ ਕਿ ਪਰਿਵਾਰ ਵਿੱਚੋਂ ਮਤਲਬ ਕੀ ਪਰਿਵਾਰ ਦਾ ਕਿੱਦਾਂ ਦਾ ਯੋਗਦਾਨ ਰਿਹਾ ਇਹਦੇ ਵਿੱਚ?
ਭਾਜੀ ਸਪੋਰਟ ਮੇਰੀ ਮਾਤਾ ਦੀ ਬਹੁਤ ਜ਼ਿਆਦਾ ਜੀ।
ਜੀ।
ਡੈਡੀ ਜਿਹੜਾ ਮੇਰੇ ਨੂੰ ਘੱਟੋ ਘੱਟ 20 ਸਾਲ ਹੋ ਗਏ ਗੁਜ਼ਰੇ ਨੂੰ।
ਜੀ।
ਤੇ ਮਾਤਾ ਨੇ ਲੋਕਾਂ ਦਾ ਕੰਮਕਾਰ ਕਰਕੇ ਸਾਨੂੰ ਪਾਲਿਆ ਜੀ।
ਜੀ।
ਅਸੀਂ ਚਾਰ ਭੈਣ ਭਰਾ, ਤਿੰਨਾਂ ਦੇ ਮਤਲਬ ਵਿਆਹ ਹੋ ਗਿਆ, ਲਾਸਟ ਮੈਂ ਹੈਗੇ।
ਜੀ। ਜੀ।
ਤੇ ਮਾਤਾ ਮੇਰੀ ਦੀ ਪੂਰੀ ਜ਼ਿਆਦਾ ਸਪੋਰਟ, ਬਹੁਤ ਜ਼ਿਆਦਾ ਸਪੋਰਟ ਮੇਰੀ ਮਾਤਾ ਦੀ।
ਜੀ।
ਹਾਂਜੀ।
ਤੇ ਜਿੱਦਾਂ ਹੁਣ ਤੁਸੀਂ ਮਤਲਬ ਕਿ ਕਿੰਨੇ ਸਾਲ ਤੋਂ ਖੇਡਦੇ ਆ ਰਹੇ ਹੋ ਤੁਸੀਂ?
ਭਾਜੀ ਮੈਨੂੰ ਘੱਟੋ ਘੱਟ 12-13 ਸਾਲ ਹੋ ਗਏ ਸੀ।
ਜੀ।
ਹਾਂਜੀ।
ਤੇ ਇਹ ਕਿਸੇ ਮਤਲਬ ਕਿ ਕਿੱਥੇ ਕਿੱਥੇ ਖੇਡ ਚੁੱਕੇ ਅਜੇ ਤੱਕ ਤੁਸੀਂ?
ਭਾਜੀ ਮੈਂ ਗੁਰਦਾਸਪੁਰ ਏਰੀਆ ਵੀ ਖੇਡਿਆ, ਜਲੰਧਰ ਵੀ ਖੇਡਿਆ, ਆਪਣੇ ਏਰੀਆ ਸਾਰਾ ਖੇਡਿਆ, ਮੁਕੇਰੀਆਂ, ਹੁਸ਼ਿਆਰਪੁਰ।
ਜੀ। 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 ਤੇ ਕਿਸੇ ਲੀਗ ਵਿੱਚ ਵੀ ਅਜੇ ਤੱਕ ਖੇਡਣ ਦਾ ਮੌਕਾ ਮਿਲਿਆ?
ਭਾਜੀ ਇਸ ਵਾਰ ਲੀਗ 'ਚ ਮੌਕਾ ਮਿਲਿਆ ਜੀ।
ਮਤਲਬ ਐਤਕੀ ਲੀਗ 'ਚ ਮੌਕਾ ਤੁਹਾਨੂੰ ਮਿਲ ਗਿਆ?
ਮਿਲ ਗਿਆ, ਹਾਂਜੀ।
ਠੀਕ ਆ, ਠੀਕ ਹੈ, ਬਹੁਤ ਚੰਗੀ ਗੱਲ ਆ।
ਹਾਂਜੀ।
ਸੋ ਤੁਸੀਂ ਮਤਲਬ ਕਿ ਓਪਨ ਵਿੱਚ ਵੀ ਖੇਡਿਆ ਕਿ ਜਾਂ ਵੇਟ ਵਿੱਚ ਹੀ ਖੇਡਿਆ?
ਨਹੀਂ, ਪਹਿਲੇ ਭਾਜੀ ਮੈਂ 5-6 ਸਾਲ ਮੈਂ ਵੇਟ ਖੇਡਿਆ, ਉਸ ਤੋਂ ਬਾਅਦ ਮੈਂ ਓਪਨ 'ਚ ਆਇਆ ਜੀ।
ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਮਾਂਡੋ ਵੀਰ ਜੀ, ਮੇਰਾ ਇੱਕ ਤੁਹਾਨੂੰ ਹੋਰ ਅਹਿਮ ਸਵਾਲ ਹੈਗਾ ਵੀ ਤੁਸੀਂ ਹੁਣ ਕਿਹੜੀ ਟੀਮ ਵਿੱਚ ਖੇਡ ਰਹੇ ਹੋ?
ਭਾਜੀ ਇਹ ਇੱਕ ਤੇ ਆਪਣੇ ਲੋਕਲ ਬਲਾਕ ਦੀਆਂ ਟੀਮਾਂ ਬਣਦੀਆਂ, ਉਹਨਾਂ 'ਚ ਖੇਡਦਾ, ਬਾਕੀ ਮੁੰਡੇ ਮੇਰੇ ਨਾਲ ਨੜਾਂ ਵਾਲੀ ਦੇ ਆ, ਉਧਰ ਚੱਲ ਜੀਦਾ ਭਾਜੀ ਓਪਨ ਦਾ ਮੈਚ ਖੇਡਣ।
ਜੀ। ਜੀ। ਜੀ।
ਬਾਕੀ ਕਿਤੋਂ ਜਿੱਧਰੋਂ ਫੋਨ ਆ ਜਾਏ ਉਧਰ ਚੱਲ ਜੀਦਾ ਭਾਜੀ।
ਅੱਛਾ ਜੀ। ਤੇ ਹੁਣ ਜਿਹੜੇ ਤੁਹਾਡੇ ਨਾਲ ਪਲੇਅਰ ਖੇਡ ਰਹੇ, ਕਿਹੜੇ ਕਿਹੜੇ ਪਲੇਅਰ ਜਿਨ੍ਹਾਂ ਨਾਲ ਹੁਣ ਤੁਸੀਂ ਖੇਡਦੇ ਪਏ ਹੋ?
ਹੁਣ ਭਾਜੀ ਇੱਕ ਆਪਣਾ ਮੁੰਡਾ ਨਾਵੀ ਆ, ਇੱਕ ਭਤੀਜਾ ਮੇਰਾ ਬੱਲੂ ਆ, ਇੱਕ ਭੱਟੀ ਆ, ਬਾਕੀ ਕੁਛ ਮੁੰਡੇ ਗੁਰਦਾਸਪੁਰ ਦੇ ਆ।
ਜੀ। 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 ਜੀ।
ਹਾਂਜੀ।
ਤੇ ਹੁਣ ਜਿੱਦਾਂ ਹੁਣ ਤੁਸੀਂ ਕਬੱਡੀ ਖੇਡਦੇ ਆ ਤੇ ਇੱਕ ਖਿਡਾਰੀ ਲਈ ਜਿਹੜਾ ਮਾਨ ਸਨਮਾਨ ਆ ਨਾ, ਬਹੁਤ ਵੱਡੀ ਚੀਜ਼ ਹੁੰਦੀ ਆ।
ਹਾਂਜੀ ਹਾਂਜੀ।
ਤੇ ਅੱਜ ਤੱਕ ਤੁਹਾਨੂੰ ਜੇ ਕੋਈ ਮਾਨ ਸਨਮਾਨ ਤੁਹਾਡਾ ਯਾਦਗਾਰ ਜਿਹੜਾ ਹੋਵੇ, ਤੁਹਾਨੂੰ ਦੱਸੋ ਕਿ ਸਨਮਾਨ ਕਿਹੜਾ ਮਿਲਿਆ ਤੁਹਾਨੂੰ?
ਮੈਨੂੰ ਮਾਨ ਸਨਮਾਨ ਹੋਇਆ ਭਾਜੀ ਮੋਟਰਸਾਈਕਲ ਦੀ।
ਜੀ।
ਹਾਂਜੀ ਹਾਂਜੀ।
ਇਹ ਕਦੋਂ ਮਿਲਿਆ ਸੀਗਾ?
ਇਹ ਭਾਜੀ ਹੋ ਗਿਆ ਇਹਨੂੰ 1.5 ਸਾਲ ਹੋ ਗਏ।
ਅੱਛਾ ਜੀ। ਤੇ ਇਹ ਕਿੱਥੋਂ ਮਿਲਿਆ ਸੀ ਤੁਹਾਨੂੰ?
ਇਹ ਭਾਜੀ ਮੈਨੂੰ ਮਿਲਿਆ ਸੀ ਅਮਰੀਕਿਓਂ।
ਅੱਛਾ ਜੀ, ਅਮਰੀਕੇ ਤੋਂ ਮਿਲਿਆ ਤੁਹਾਨੂੰ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਵੀਰਾਂ ਨੇ ਸਨਮਾਨ ਕੀਤਾ ਸੀਗਾ ਤੁਹਾਡਾ?
ਇਹ ਭਾਜੀ ਆਪਣਾ ਭਰਾ ਕੱਲੀ ਆ, ਤਾਜ ਭਰਾ ਵਾ, ਲਵਲੀ ਭਾਜੀ ਆ, ਤੇ ਆਪਣਾ ਗੋਰਾ ਭਾਜੀ ਆ।
ਜੀ। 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 ਜੀ।
ਹਾਂਜੀ।
ਕਮਾਂਡੋ ਜੀ, ਜਿੱਦਾਂ ਕਿ ਤੁਸੀਂ ਮੈਚ ਖੇਡਦੇ ਆ ਤੇ ਤੁਹਾਡਾ ਜਿਹੜਾ ਜ਼ਿੰਦਗੀ ਦਾ ਪਹਿਲਾ ਮੈਚ ਤੁਸੀਂ ਕਿੱਥੇ ਖੇਡਿਆ ਸੀਗਾ?
ਉਹ ਭਾਜੀ ਆਪਾਂ ਪਰੀਕੇ ਖੇਡਿਆ ਜੀ।
ਪੀਕੇ ਖੇਡਿਆ ਸੀਗਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਤੇ ਹੁਣ ਜਿੱਦਾਂ ਤੁਸੀਂ ਮਤਲਬ ਕਿ ਮੈਨੂੰ ਪਤਾ ਲੱਗਾ ਵੀ ਤੁਸੀਂ ਜਿਹੜੀ ਅਕੈਡਮੀ ਵੀ ਚਲਾ ਰਹੇ ਆ, ਜਿੱਥੇ ਕਿ ਤੁਸੀਂ ਜਿਹੜੇ ਨਵੀਂ ਯੂਥ ਆ ਜਿਹੜਾ ਉਹਨੂੰ ਹਨਾ ਟ੍ਰੇਨਿੰਗ ਦੇ ਰਹੇ ਆ, ਤੇ ਇਹ ਫਿਰ ਤੁਹਾਡੇ ਮਨ 'ਚ ਕਿੱਦਾਂ ਵਿਚਾਰ ਆਇਆ ਸੀਗਾ ਵੀ ਮੈਂ ਇੱਕ ਕੈਂਪ ਖੋਲਾਂ ਤੇ ਜਿੱਥੇ ਕਿ ਮੈਂ ਬੱਚਿਆਂ ਨੂੰ ਜਿਹੜੀ ਟ੍ਰੇਨਿੰਗ ਦੇ ਸਕਾਂ?
ਭਾਜੀ ਆਪਾਂ ਨਾ ਮਤਲਬ ਮੇਰੀ ਤੇ ਇਹੋ ਹੀ ਆ ਕਿ ਮੈਂ 12 ਮਹੀਨੇ ਗਰਾਊਂਡ 'ਤੇ ਰਹਿੰਦੇ ਰਹਿੰਦਾ ਕਿ ਮਿਹਨਤ ਲਾਣੀ ਲਾਣੀ ਹੈ।
ਜੀ। ਜੀ।
ਤੇ ਇਦਾਂ ਹੀ ਨਾ ਆਪਣੇ ਕੋਲ ਮੁੰਡੇ ਆਪਣੇ ਭਰਾ ਹੀ ਆ, ਚੇਲੇ ਵੀ ਆ।
ਜੀ।
ਉਹ ਆਇਆ ਤੇ ਕਹਿੰਦਾ ਭਾਜੀ ਮੈਂ ਵੀ ਮਿਹਨਤ ਲਾਣੀ ਹੈ। ਉਹਨੇ ਕੁਛ ਟਾਈਮ ਬੰਦ ਕਰਤੀ ਸੀ ਮਿਹਨਤ।
ਜੀ।
ਫਿਰ ਆਪਾਂ ਗਰਾਊਂਡ ਬਣਾਈ ਤੇ ਕਹਿੰਦਾ ਭਾਜੀ ਇਦਾਂ ਕਰੀਏ ਆਪਾਂ ਨਾ ਮੁੰਡੇ ਘੱਟ ਆਉਂਦੇ ਆ ਤੇ ਆਪਾਂ ਬੋਲ ਕੇ ਪਾਈਏ।
ਜੀ।
ਉਹਨੇ ਮੇਰੀ ਆਈਡੀ ਤੋਂ ਫੇਸਬੁੱਕ ਤੇ ਬੋਲ ਕੇ ਮਤਲਬ ਮੇਰੇ ਤੋਂ ਬੁਲਾਇਆ ਤੇ ਮੈਂ ਬੋਲ ਕੇ ਪਾਤੀ।
ਜੀ। ਜੀ।
ਉਹ 2-3 ਦਿਨ ਬਾਅਦ ਨਾ ਮੁੰਡੇ ਵਾਹਵਾ ਕੋਈ 5-6 ਹੋ ਗਏ।
ਜੀ।
ਵਾਧੇ ਵਾਧੇ ਮੈਨੂੰ 8-10 ਏਦਾਂ ਵਾਧੇ ਵਾਧੇ ਆਉਂਦੇ ਗਏ।
ਜੀ।
ਹਾਂਜੀ।
ਤੇ ਹੁਣ ਇਸ ਵੇਲੇ ਮਤਲਬ ਕਿ ਕਿੰਨੇ ਕੁ ਤੁਹਾਡੇ ਕੋਲ ਹੈਗੇ ਆ ਜਿਹੜੇ?
ਇਸ ਟਾਈਮ ਭਾਜੀ ਘੱਟੋ ਘੱਟ 10-12 ਮੁੰਡੇ ਹੈਗੇ।
ਅੱਛਾ, 10-12 ਮੁੰਡੇ ਹੈਗੇ ਆ।
ਹਾਂਜੀ, ਕੁਛ ਨਵੇਂ ਆਏ ਵੀ ਆ ਤੇ ਕੁਛ ਚੱਲ ਵੀ ਗਏ ਵਿੱਚੋਂ।
ਮਤਲਬ ਕਿ ਜਿਹੜੇ ਚਲੇ ਗਏ, ਕਿੰਨੇ ਕੁ ਸਟੂਡੈਂਟ ਜਿਹੜੇ ਚਲੇ ਗਏ ਤੁਹਾਡੇ ਜਿਹੜੇ ਸੀਗੇ?
ਉਹ ਕੁਛ ਭਾਜੀ ਗਏ ਆ।
ਅੱਛਾ ਜੀ।
ਹਾਂਜੀ ਹਾਂਜੀ।
ਕੁਝ ਟ੍ਰੇਨਿੰਗ ਲੈ ਰਹੇ ਆ।
ਕੁਛ ਲੈ ਗਏ।
ਹਾਂਜੀ। ਤੇ ਜਦੋਂ ਫਿਰ ਤੁਸੀਂ ਇਹ ਜਿਹੜੇ ਕੈਂਪ ਖੋਲਿਆ ਸੀਗਾ ਤੇ ਪਿੰਡ ਵਾਸੀਆਂ ਦਾ ਕਿੱਦਾਂ ਦਾ ਯੋਗਦਾਨ ਰਿਹਾ ਇਹਦੇ ਵਿੱਚ?
ਭਾਜੀ ਉਹ ਸਪੋਰਟ ਪੂਰੀ ਹੈ ਜੀ ਪਿੰਡ ਵੱਲੋਂ।
ਜੀ।
ਹਾਂਜੀ
ਠੀਕ ਹੈ, ਪਿੰਡ ਨੇ ਪੂਰਾ ਯੋਗਦਾਨ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ। ਸੋ ਜਿਹੜਾ ਤੁਸੀਂ ਮਤਲਬ ਕਿ ਇਹ ਕੈਂਪ ਖੋਲਿਆ ਹੋਇਆ ਵਾ, ਇਹਦੇ ਵਿੱਚ ਜਿੰਨੇ ਵੀ ਤੁਹਾਡੇ ਕੋਲ ਆ ਰਹੇ ਆ ਨਾ ਖਿਡਾਰੀ, ਤੇ ਉਹਨਾਂ ਦਾ ਫਿਰ ਜਿਹੜਾ ਖਾਣ ਪੀਣ ਦਾ ਪ੍ਰਬੰਧ ਆ, ਉਹ ਵੀ ਖੁਰਾਕ ਦਾ ਕਿੱਦਾਂ ਕਰਦੇ ਹੋ?
ਭਾਜੀ ਉਹ ਖੁਰਾਕ ਆਪਣੀ ਖਾਂਦੇ ਜੀ।
ਅੱਛਾ ਜੀ, ਆਪਣੀ ਹੁੰਦੀ ਖੁਰਾਕ ਉਹਨਾਂ ਦੀ, ਤੁਸੀਂ ਮਿਹਨਤ ਲਵਾਉਣੀ ਉਹਨਾਂ ਦੀ।
ਹਾਂਜੀ, ਮੈਂ ਖਾਲੀ ਮਿਹਨਤ ਲਵਾਉਣੀ ਭਾਜੀ। ਹਾਂਜੀ, ਮਿਹਨਤ ਲਵਾਉਣੀ।
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਜਿਹੜੇ ਤੁਹਾਡੇ ਕੋਲੋਂ ਮਤਲਬ ਕਿ ਸਿੱਖ ਕੇ ਗਏ ਆ ਬੱਚੇ, ਤੇ ਉਹ ਹੁਣ ਕੋਈ ਮਤਲਬ ਕਿ ਕਿਸੇ ਅਕੈਡਮੀ ਵੱਲੋਂ ਖੇਡ ਵੀ ਰਹੇ ਆ ਜੇ?
ਹਾਂਜੀ। ਭਾਜੀ ਖੇਲਦੇ ਪਏ, ਉਹ ਆਪਣਾ ਖੇਲਦੇ ਪਏ ਆ। ਕੁਛ ਮੁੰਡੇ ਵੇਟ 'ਚ ਖੇਲਦੇ ਆ, ਇੱਕ ਭਤੀਜਾ ਮੇਰਾ ਉਹ ਮੇਰੇ ਨਾਲ ਓਪਨ ਹੀ ਖੇਲਦਾ ਜੀ।
ਜੀ। ਜੀ।
ਹਾਂਜੀ।
ਉਹਨਾਂ ਦਾ ਕੀ ਨਾਮ ਆ?
ਉਹਦਾ ਨਾਮ ਬੱਲੂ ਜੀ।
ਅੱਛਾ, ਬੱਲੂ ਜੀ।
ਹਾਂਜੀ।
ਠੀਕ ਆ, ਠੀਕ ਆ ਜੀ। ਤੇ ਉਹ ਓਪਨ 'ਚ ਖੇਡ ਰਹੇ ਜੀ ਕਿ ਜਾਂ ਓਪਨ 'ਚ ਖੇਡਦੇ ਪਏ ਆ।
ਨਹੀਂ, ਓਪਨ 'ਚ ਭਾਜੀ ਖੇਲਦੇ ਪਏ। ਜਿਹੜੇ ਵੇਟ ਵਾਲੇ ਉਹ ਮੁੰਡਾ ਭੱਟੀ ਆ ਮੁੰਡਾ ਨਾਲ, ਉਹਦੇ ਨਾਲ ਮੁੰਡੇ ਹੋਰ ਹੈਗੇ ਆ।
ਜੀ। ਅੱਛਾ, ਉਹਦੇ ਨਾਲ ਮੁੰਡੇ ਆ।
ਹਾਂਜੀ ਹਾਂਜੀ।
ਠੀਕ ਆ, ਠੀਕ।
ਉਹ ਵੇਟ ਖੇਲਦੇ ਆ।
ਜੀ ਜੀ।
ਹਾਂਜੀ।
ਜਿੱਦਾਂ ਹੁਣ ਕਮਲ ਜੀ ਤੁਸੀਂ ਕਬੱਡੀ ਖੇਡਦੇ ਆ, ਤੇ ਇੱਕ ਅਹਿਮ ਸਵਾਲ ਸੀਗਾ ਕਿ ਮਤਲਬ ਤੁਸੀਂ ਮਤਲਬ ਕਿ ਤੁਹਾਡੇ ਗੁਰੂ ਕੌਣ ਸੀ, ਤੁਸੀਂ ਕਿੱਥੋਂ ਸਿੱਖਿਆ?
ਹਾਂਜੀ। ਭਾਜੀ ਮੇਰੇ ਗੁਰੂ ਤੇ ਉੱਪਰ ਵਾਲਾ ਹੀ ਆ। ਮੈਂ ਕਿ ਵੀਡੀਓ ਦੇਖ ਦੇਖ ਕੇ ਸਿੱਖਿਆ ਭਾਜੀ।
ਜੀ। ਜੀ।
ਹਾਂਜੀ, ਉਹ ਭਾਜੀ ਹੁਣੇ ਟਾਂਡੇ ਖੇਲਦੇ ਰਹੇ, ਇੱਥੇ ਟੀਮ ਹੀ ਮਸੂਰਪੁਰ ਦੀ, ਬਸ ਇਹਨਾਂ ਨਾਲ ਦੇਖ ਦੇਖ ਕੇ ਮੈਂ ਨਾ ਪ੍ਰੇਰਿਤ ਹੋਇਆ।
ਕਈ ਵਾਰੀ ਜਿੱਦਾਂ ਬੰਦੇ ਨੂੰ ਹਨਾ ਸ਼ੌਂਕ ਹੁੰਦਾ ਆ ਤੇ ਬਹੁਤ ਕੁਝ ਬੰਦਾ ਕਈ ਕਹਿੰਦੇ ਮੋਬਾਈਲਾਂ ਤੋਂ ਦੇਖ ਕੇ ਵੀ ਸਿੱਖ ਜਾਂਦਾ।
ਹਾਂਜੀ ਹਾਂਜੀ।
ਬਹੁਤ ਇਦਾਂ ਦੇ ਹੈਗੀਆਂ ਐਗਜ਼ਾਮਪਲਾਂ ਕਿ ਜਿਨ੍ਹਾਂ ਨੇ ਫੋਨ ਤੋਂ ਦੇਖ ਦੇਖ ਕੇ ਬੜਾ ਕੁਝ ਸਿੱਖ ਲਿਆ, ਤੇ ਬਾਕੀ ਹੁੰਦਾ ਬੰਦੇ ਦਾ ਆਪਣਾ ਮਾਈਂਡ ਵੀ ਬੰਦੇ ਨੇ ਕੀ ਸਿੱਖਣਾ, ਇੰਟਰਸਟ ਹੁੰਦਾ ਬੰਦੇ ਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਤੁਸੀਂ ਵੀ ਇਦਾਂ ਦੇਖ ਦੇਖ ਕੇ ਸਿੱਖਿਆ।
ਹਾਂਜੀ ਹਾਂਜੀ।
ਤੇ ਜਿਹੜੇ ਸਟੂਡੈਂਟ ਤੁਹਾਡੇ ਕੋਲ ਸਿੱਖ ਕੇ ਗਏ ਆ, ਉਹ ਹੁਣ ਲੀਗ ਵਿੱਚ ਖੇਡ ਰਹੇ, ਕਿੱਥੇ ਖੇਡ ਰਹੇ ਅੱਜ ਕੱਲ੍ਹ ਉਹ ਕਿਹੜੀ ਟੀਮ ਵੱਲੋਂ?
ਭਾਜੀ ਲੀਗ 'ਚ ਵੀ ਖੇਲਦਾ ਪਿਆ।
ਅੱਛਾ ਜੀ।
ਹਾਂਜੀ, ਉਹ ਭਤੀਜਾ ਹੀ ਮੇਰਾ ਲੀਗ 'ਚ ਖੇਲਦਾ ਪਿਆ।
ਅੱਛਾ ਜੀ।
ਹਾਂਜੀ।
ਤੇ ਕਿੱਦਾਂ ਦੀ ਪਰਫਾਰਮੈਂਸ ਆ ਜਿਹੜੀ ਮੈਂ ਤੁਹਾਨੂੰ ਦੇਖਣ ਨੂੰ ਮਿਲਦੀ ਉਹਨਾਂ ਦੀ?
ਭਾਜੀ ਬਹੁਤ ਵਧੀਆ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਜਿਹੜੇ ਜਿਹੜੇ ਖਿਡਾਰੀ ਹੈਗੇ ਸਾਨੂੰ ਦੱਸਿਓ ਮਤਲਬ ਕਿ ਕਿਹੜੀ ਕਿਹੜੇ ਕਿੱਥੇ ਕਿੱਥੇ ਖੇਡੇ ਆ, ਕੀ ਪਰਫਾਰਮੈਂਸ ਉਹਨਾਂ ਦੀ?
ਭਾਜੀ ਆਪਣੇ ਬਲਾਕ ਦੇ ਮੈਚ ਹੁੰਦੇ ਨੇ ਜਿਹੜੇ, ਉਹਦੇ ਵਿੱਚ ਮੁੰਡੇ ਆਪਣੇ ਕੋਲ ਕਾਫੀ ਆਉਂਦੇ ਆ, ਉਹ ਬੜੇ ਵਧੀਆ ਖੇਲ ਕੇ ਦੱਸਦੇ।
ਜੀ। ਜੀ। ਜੀ।
ਹਾਂਜੀ ਹਾਂਜੀ, ਸਭ ਕੁਝ ਵਧੀਆ।
ਕਿਹੜੇ ਕਿਹੜੇ ਖਿਡਾਰੀ ਖੇਡ ਕੇ ਆਏ ਆ?
ਭਾਜੀ ਉਹ ਭੱਟੀ ਆ ਮੁੰਡਾ, ਉਹਦੇ ਆ ਮੁੰਡਾ।
ਅੱਛਾ ਜੀ। ਜੀ।
ਹਾਂਜੀ, ਬੱਲੂ ਆ।
ਜੀ।
ਫਿਰ ਮੁੰਡਾ ਆਪਣਾ ਗੁਜਰਾਂ ਚੋਂ ਹੈ ਭਾਜੀ।
ਜੀ।
ਹਾਂਜੀ ਹਾਂਜੀ।
ਇਹ ਸਾਰੇ ਲੀਗ 'ਚ ਖੇਡਦੇ ਆ?
ਭਾਜੀ, ਇਹ ਕੁਛ ਮੁੰਡੇ ਨਾ ਦੋ ਉਹ ਲੀਗ 'ਚ ਖੇਡਦੇ ਆ, ਬਾਕੀ ਮਤਲਬ ਬਲਾਕ ਦੇ ਮੈਚ ਖੇਡਦੇ।
ਬਲਾਕ ਦੇ ਮੈਚ ਖੇਡਦੇ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਇਹਨਾਂ ਵੱਲੋਂ ਜਿਹੜੇ ਖਿਡਾਰੀ ਇਹਨਾਂ ਤਿਆਰ ਕੀਤੇ ਸੀ, ਉਹ ਅੱਜ ਕੱਲ੍ਹ ਬਲਾਕ ਵੱਲੋਂ ਵੀ ਖੇਡਦੇ ਤੇ ਕੁਝ ਲੀਗ ਵਿੱਚ ਵੀ ਖੇਡ ਰਹੇ ਆ। ਸੋ ਬੜਾ ਚੰਗਾ ਉਪਰਾਲਾ ਵਾ ਕਿ ਖਿਡਾਰੀਆਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਜਿੱਦਾਂ ਕਿ ਨੌਜਵਾਨ ਪੀੜ੍ਹੀ ਨੂੰ ਰੱਖਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਬਹੁਤ ਚੰਗਾ ਉਪਰਾਲਾ ਇਹਨਾਂ ਦਾ ਬੱਬੂ। ਸੋ ਕਮਾਂਡੋ ਜੀ, ਜਿੱਦਾਂ ਕਿ ਤੁਸੀਂ ਮਤਲਬ ਖੇਡਦੇ ਵੀ ਨਾਲ ਹੈ ਨਾ, ਤੇ ਨਾਲ ਨਾਲ ਫਿਰ ਜਿੱਦਾਂ ਤੁਸੀਂ ਕੋਚਿੰਗ ਵੀ ਦਿੰਦੇ ਆ ਨੌਜਵਾਨ ਖਿਡਾਰੀ ਜਿਹੜੇ ਹੈਗੇ ਆ, ਤੇ ਫਿਰ ਇਹ ਜਿਹੜਾ ਸਮਾਂ ਮੈਨੇਜ ਕਿੱਦਾਂ ਕਰਦੇ, ਕਿੱਦਾਂ ਟਾਈਮ ਕੱਢਦੇ ਹੋ ਫਿਰ ਸਾਰਾ?
ਹਾਂਜੀ ਹਾਂਜੀ। ਹਾਂਜੀ। ਟਾਈਮ ਭਾਜੀ ਆਪਣਾ ਸ਼ਾਮ ਨੂੰ 5:30 ਤੋਂ ਲੈ ਕੇ 7 ਵਜੇ ਤੱਕ ਜੀ।
ਜੀ।
ਹਾਂਜੀ ਹਾਂਜੀ।
ਸ਼ਾਮ ਦਾ ਟਾਈਮ ਆ।
ਸ਼ਾਮ ਦਾ ਟਾਈਮ ਭਾਜੀ।
ਠੀਕ ਆ, ਠੀਕ ਆ।
ਪਹਿਲੇ 4 ਤੋਂ 7 ਹੀ, ਫਿਰ ਗਰਮੀ ਬਹੁਤ ਜ਼ਿਆਦਾ ਹੋ ਗਈ, ਇਸ ਕਰਕੇ ਟਾਈਮ ਥੋੜਾ ਘਟਾ ਦਿੱਤਾ।
ਜੀ ਜੀ।
ਹਾਂਜੀ।
ਜਿੱਦਾਂ ਕਿ ਅੱਜ ਕੱਲ੍ਹ ਬਹੁਤ ਜਿਹੜੇ ਨੌਜਵਾਨ ਹੈਗੇ ਜਿਹੜੇ ਕਬੱਡੀ ਦੇ ਖੇਤਰ ਵਿੱਚ ਆਉਣਾ ਚਾਹੁੰਦੇ ਹਨਾ, ਤੇ ਜੇ ਮਤਲਬ ਕਿ ਕਿਸੇ ਨੇ ਕਬੱਡੀ ਦੇ ਖੇਤਰ 'ਚ ਆਉਣਾ ਚਾਹੁੰਦਾ ਕੋਈ ਨੌਜਵਾਨ, ਤਾਂ ਇਹ ਖੁਰਾਕ ਫਿਰ ਕਿੱਦਾਂ ਦੀ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ। ਭਾਜੀ ਖੁਰਾਕ ਮੈਂ ਤੇ ਇਹੋ ਹੀ ਕਹਿੰਦਾ ਕਿ ਘਰ ਦੀ ਖੁਰਾਕ ਸਭ ਤੋਂ ਬੈਸਟ ਘਰ ਦੀ, ਜਿਹਦਾ ਘਿਓ ਹੋ ਗਿਆ, ਮੱਖਣ ਹੋ ਗਿਆ, ਦਹੀਂ ਹੋ ਗਿਆ।
ਜੀ। ਜੀ।
ਹਾਂਜੀ, ਗੁੜ ਖਾਓ, ਘਿਓ ਦੇਸੀ ਖਾਓ, ਇੱਦਾਂ ਦੇ ਚਣੇ ਆਪਣੇ ਜਿਹੜੇ ਕਾਲੇ ਚਣੇ ਉਹ ਪਏ, ਬਾਕੀ ਦੇਸੀ ਖੁਰਾਕ ਬਹੁਤ ਜ਼ਿਆਦਾ ਭਾਜੀ।
ਜੀ।
ਮੈਂ ਤੇ ਇਹੋ ਚਾਹੁੰਦਾ ਕਿ ਦੇਸੀ ਖੁਰਾਕ ਖਾ ਕੇ ਤਗੜੇ ਹੋ।
ਜਿੱਦਾਂ ਹੁਣ ਦੇਖ ਸਕਦੇ ਆ ਲੋਕ ਹਨਾ ਬਹੁਤ ਖਾਂਦੇ ਆ, ਜਿਹੜਾ ਬਾਹਰਲਾ ਮਟੀਰੀਅਲ ਆ ਗਿਆ ਵਾ, ਨੌਜਵਾਨ ਕਈ ਬਹੁਤ ਖਾਈ ਜਾਂਦੇ ਉਹ, ਤੇ ਉਹਨਾਂ ਚੀਜ਼ਾਂ ਤੋਂ ਮੇਰੇ ਖਿਆਲ ਨਾਲ ਨਾ ਪਰਹੇਜ਼ ਹੀ ਰੱਖਣਾ ਚਾਹੀਦਾ ਉਹਨਾਂ ਨੂੰ।
ਮਟੀਰੀਅਲ। ਹਾਂਜੀ। ਭਾਜੀ ਉਹ ਤੋਂ ਪਰਹੇਜ਼ ਬਹੁਤ ਜ਼ਿਆਦਾ ਦੂਰ ਹੋ, ਜੇ ਤੇ ਪਲੇਅਰ ਬਣਨਾ, ਜਿਹੜੀਆਂ ਬਾਹਰ ਦੀਆਂ ਚੀਜ਼ਾਂ ਆਪਾਂ ਉਹ ਨਹੀਂ ਖਾਣੀਆਂ, ਆਪਾਂ ਖਾਣੀਆਂ ਜਾਂ ਆਪਾਂ ਗਰਾਊਂਡ ਨੂੰ ਜਿਹੜੀ ਸਾਨੂੰ ਲੱਗਦੀ ਪਈ।
ਜੀ। ਜੀ। ਬਿਲਕੁਲ ਜੀ, ਬਿਲਕੁਲ। ਤੇ ਮਿਹਨਤ ਮੈਂ ਤੁਹਾਡੇ ਸਾਹਮਣੇ ਮਿਹਨਤ ਕਿੰਨਾ ਚਿਰ ਲਾਉਣੀ ਚਾਹੀਦੀ ਹੈ?
ਹਾਂਜੀ ਹਾਂਜੀ। ਮਿਹਨਤ ਭਾਜੀ ਘੱਟੋ ਘੱਟ 1.5-2 ਘੰਟੇ ਮਿਹਨਤ ਚਾਹੀਦੀ ਚਾਹੀਦੀ ਭਾਜੀ।
ਜੀ।
ਹਾਂਜੀ ਹਾਂਜੀ।
ਦਿਹਾੜੀ 'ਚ ਇੱਕ ਇੱਕ ਵਾਰ ਕਿ ਜਾਂ ਦੋ ਟਾਈਮ?
ਹਾਂਜੀ ਹਾਂਜੀ, ਇੱਕ ਵਾਰ, ਇੱਕ ਵਾਰ।
ਇੱਕ ਵਾਰ ਘੱਟੋ ਘੱਟ 2 ਘੰਟੇ ਤਾਂ ਲੱਗਣਗੇ।
ਜੇ ਕੋਈ ਜ਼ਿਆਦਾ ਹੈਗਾ ਉਹ ਦੋ ਵਾਰ ਵੀ ਲਾ ਸਕਦਾ।
ਜੀ। ਮਤਲਬ ਜਿੰਨੀ ਕਿਸੇ ਦੀ ਕਪੈਸਿਟੀ ਵੱਧ ਤੋਂ ਵੱਧ ਕੋਈ ਲਾ ਸਕਦਾ ਉਨੀ ਲਗਾਉਣੀ ਚਾਹੀਦੀ ਆ।
ਹਾਂਜੀ ਹਾਂਜੀ। ਕਪੈਸਿਟੀ ਆ। ਹਾਂਜੀ
ਤੇ ਕਮਾਂਡੋ ਜੀ, ਜਿੱਦਾਂ ਕਿ ਜਿਹੜਾ ਨਵੇਂ ਖਿਡਾਰੀ ਜਿਹੜੇ ਆਉਣੇ ਚਾਹੁੰਦੇ ਆ ਇਸ ਲਾਈਨ ਵਿੱਚ, ਕਬੱਡੀ ਦੇ ਖੇਤਰ ਵਿੱਚ ਹਨਾ, ਜਾਂ ਕਿਸੇ ਵੀ ਲਾਈਨ 'ਚ ਮੰਨ ਲਓ ਆਉਣਾ ਚਾਹੁੰਦੇ ਆ, ਤੇ ਉਹਨਾਂ ਵਾਸਤੇ ਮਤਲਬ ਕਿ ਕੀ ਸੰਦੇਸ਼ ਆ ਤੁਹਾਡਾ?
ਹਾਂਜੀ। ਹਾਂਜੀ। ਮੇਰਾ ਭਾਜੀ ਇਹੋ ਸੰਦੇਸ਼ ਆ, ਜਿੰਨੇ ਵੀ ਭੈਣ ਭਰਾ, ਚਲੋ ਜ਼ਰੂਰੀ ਨਹੀਂ ਕਬੱਡੀ ਖੇਡਣੀ, ਆਪਾਂ ਕੋਈ ਵੀ ਗੇਮ ਕਰਦਾ ਪਿਆ, ਉਹ ਆਪਾਂ ਗਰਾਊਂਡ ਨਾਲ ਜੁੜੀਏ।
ਜੀ। ਜੀ।
ਜੇ ਆਪਾਂ ਗਰਾਊਂਡ ਨਾਲ ਜੁੜਾਂਗੇ, ਉਹਦਾ ਆਪਣੇ ਨੂੰ ਇਹ ਫਾਇਦਾ, ਇੱਕ ਤਾਂ ਆਪਾਂ ਨਸ਼ਿਆਂ ਤੋਂ ਦੂਰ ਰਹਾਂਗੇ, ਇੱਕ ਆਪਾਂ ਜੋ ਕਰਦੇ ਪਏ ਆਪਣੇ ਸਰੀਰ ਵਾਸਤੇ, ਸਰੀਰ ਫਿੱਟ ਰਹੇਗਾ, ਇੱਕ ਆਪਾਂ ਕੋਈ ਗੇਮ ਕਰਦੇ ਪਏ ਆ, ਆਪਣਾ ਧਿਆਨ ਗੇਮ 'ਚ ਰਹਿਣਾ।
ਜੀ। ਬਿਲਕੁਲ ਗੇਮ 'ਚ ਰਹੇਗਾ।
ਹਾਂਜੀ।
ਤੁਸੀਂ ਜਿਹੜੇ ਨਸ਼ਿਆਂ ਦੀ ਬਲਾਵਾਂ ਤੋਂ ਵੀ ਦੂਰ ਰਹੋਗੇ।
ਨਸ਼ਿਆਂ ਤੋਂ ਬਹੁਤ ਦੂਰ ਚਾਹੀਏ।
ਬਿਲਕੁਲ, ਨਾਲੇ ਤੁਸੀਂ ਇੱਕ ਕੰਮ ਲੱਗੇ ਰਹੋਗੇ, ਤੁਹਾਡਾ ਧਿਆਨ ਨਹੀਂ ਭਟਕਦਾ।
ਹਾਂਜੀ ਹਾਂਜੀ। ਹਾਂਜੀ।
ਜੀ ਬਿਲਕੁਲ। ਇਹ ਸਨ ਸਾਡੇ ਨਾਲ ਕਮਾਂਡੋ ਚੱਕਵਾਲ ਜੀ, ਜਿਹੜੇ ਕਬੱਡੀ ਖਿਡਾਰੀ ਹੈਗੇ ਆ। ਸੋ ਇਹ ਖੁਦ ਵੀ ਮਤਲਬ ਕਿ ਮਿਹਨਤ ਕਰਦੇ ਆ ਔਰ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਵੀ ਇਹਨਾਂ ਨੇ ਬਿਮਾਰੀ ਜਿਹੜੀਆਂ ਨਸ਼ੇ ਦੀ ਲਾਮਤ ਆ ਉਹ ਤੋਂ ਦੂਰ ਕਰਕੇ ਤੇ ਕਬੱਡੀ ਦੇ ਨਾਲ ਜੋੜਨ ਦਾ ਜਿਹੜਾ ਵਧੀਆ ਉਪਰਾਲਾ ਕੀਤਾ ਹੈਗਾ ਆ। ਸੋ ਮੈਂ ਬੇਨਤੀ ਇਸ ਆਪਣੇ ਚੈਨਲ ਰਾਹੀਂ ਕਰੂੰਗਾ ਕਿ ਇਦਾਂ ਦੇ ਜਿਹੜੇ ਕਬੱਡੀ ਖਿਡਾਰੀ ਹੈਗੇ ਆ, ਜਿਹੜੇ ਗਰੀਬ ਪਰਿਵਾਰਾਂ ਵਿੱਚ ਉੱਠੇ ਆ, ਉਹਨਾਂ ਦੀ ਸਾਨੂੰ ਜਿਹੜੇ NRI ਵੀਰ ਹੈਗੇ ਆ ਜਾਂ ਜਿਹੜੇ ਇੱਥੇ ਵੀ ਵਧੀਆ ਜਿਹੜੇ ਹੈਗੇ ਆ ਪ੍ਰਮੋਟਰ, ਉਹਨਾਂ ਨੂੰ ਇਦਾਂ ਦੇ ਭਰਾਵਾਂ ਦੀ ਸਪੋਰਟ ਕਰਨੀ ਚਾਹੀਦੀ ਆ ਤਾਂ ਕਿ ਇਹ ਵੀ ਜਿਹੜੇ ਅੱਗੇ ਵੱਧ ਸਕਣ ਤੇ ਆਪਣਾ ਜਿਹੜਾ ਜੀਵਨ ਵਧੀਆ ਤਰੀਕੇ ਨਾਲ ਜੀ ਸਕਣ। ਸੋ ਕਮਾਂਡੋ ਜੀ, ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਸਾਰਿਆਂ ਨੂੰ ਸਲਾਮ ਜੀ, ਸਤਿ ਸ਼੍ਰੀ ਅਕਾਲ, ਨਮਸਤੇ ਜੀ।